ਸਿੱਖ ਦੀ ਹੋਲੀ ਕੀ ਹੈ ਜੀ? ਆ ਕੀ ਮੂੰਹ ਸਿਰ ਰੰਗ ਕੇ ਬਾਹਰੀ ਤੌਰ ਤੇ ਤੁਰੇ ਫਿਰਨਾ, ਇਹ ਸਿੱਖ ਦੀ ਹੋਲੀ ਹੈ? ਨਹੀਂ, ਸਿੱਖ ਦੀ ਹੋਲੀ ਇਹ ਨਹੀਂ। ਗੁਰਬਾਣੀ ਇਸ ਗੱਲ ਦੀ ਗਵਾਹੀ ਭਰਦੀ, ਸਿੱਖੋ, ਤੁਹਾਡਾ ਕੰਮ ਨਹੀਂ ਕਿ ਮੂੰਹ ਸਿਰ ਰੰਗ ਕੇ ਜਾਂ ਨਸ਼ਈ ਹੋ ਕੇ ਬਾਹਰ ਤੁਸੀਂ ਤੁਰੇ ਫਿਰੋ। ਸਿੱਖ ਦੀ ਹੋਲੀ ਇਹ ਹੈ, ਪ੍ਰਭ ਸੰਗੀ ਮਿਲ ਖੇਲਣ ਲਾਗ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਗੁਰੂ ਸਾਹਿਬ ਕਹਿੰਦੇ ਨੇ, ਸੰਗਤ ਦੇ ਵਿੱਚ ਬੈਠ ਕੇ ਹੀ ਸਿੱਖ ਨੇ ਹੋਲੀ ਮਨਾਉਣੀ ਹੈ। ਸੰਗਤ ਦੇ ਵਿੱਚ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ ਹੀ ਸਿੱਖ ਦੀ ਹੋਲੀ ਹੈ। ਗੁਰੂ ਦੇ ਸਿਧਾਂਤ ਦੇ ਰੰਗ ਨੂੰ ਆਪਣੇ ਮਨ ਦੇ ਨਾਲ ਰੰਗ ਲੈਣਾ, ਇਹੀ ਅਸਲ ਦੇ ਵਿੱਚ ਸਿੱਖ ਦੀ ਹੋਲੀ ਹੈ। ਪ੍ਰਭ ਸੰਗੀ, ਪ੍ਰਭੂ ਦੇ ਸੰਗੀ ਸਾਥੀ ਨੇ, ਗੁਰਮੁਖ ਪਿਆਰੇ ਨੇ, ਰੰਗੀਆਂ ਹੋਈਆਂ ਰੂਹਾਂ ਨੇ। ਪ੍ਰਭ ਸੰਗੀ ਮਿਲ ਖੇਲਣ ਲਾਗ, ਉਹ ਇਕੱਠੇ ਬੈਠ ਕੇ ਇਹਨਾਂ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਦੇ ਨੇ, ਸੰਗਤ ਦੇ ਵਿੱਚ ਗੁਰੂ ਦਾ ਜਸ ਸਰਵਣ ਕਰਦੇ ਨੇ, ਇਹ ਸਿੱਖ ਦੀ ਹੋਲੀ ਹੈ।